ਹੁਣ ਤੂੰ ਕੰਮ ਕਰੇਂਗੀ ਕਿ ਮੇਲੇ ਤੇ? ਬੰਦਾ ਫੇਰ ਬੰਦਾ ਥੱਕ ਜਾਂਦਾ। ਹਾਂ, ਨਹੀਂ ਤਾਂ ਬੁੱਢੀਆਂ ਤਾਂ ਇਹਨਾਂ ਕੋਲੋਂ ਹਿੱਲ ਨਹੀਂ ਹੁੰਦਾ, ਮੈਨੂੰ ਰੱਖ ਲਾ, ਭਾਈਆਂ ਭੂਈਆਂ ਤੇ ਮੈਨੂੰ ਰੱਖ ਲਾ। ਮੈਂ ਕਿਹਾ ਬਾਪੂ ਤੁਹਾਡਾ ਫੇਰ ਕਰੂਗਾ ਦੌੜ ਦੌੜ। ਸਾਡੇ ਨਾਲ ਕਹਿੰਦੇ ਸਾਰੀ ਦਿਹਾੜੀ ਨਹੀਂ ਟਾਈਮ ਲੱਗਦਾ ਰੋਟੀ ਪਾਣੀ ਦੀ ਨਹੀਂ। ਮੈਂ ਨੀ ਕਿਸੇ ਨੂੰ ਘਰੇ ਰੱਖਣਾ। ਕੋਈ ਜਿਹੜੀ ਜਾਣ ਵਾਲੀ ਬੁੱਢੀ ਹੋ ਗਈ, ਉਹਨੂੰ ਰੱਖੋ। ਇੱਥੇ ਰਹਿ ਕੇ ਸਾਥ ਨਹੀਂ ਹੁੰਦਾ। ਪਤਾ ਨਹੀਂ ਕਿਵੇਂ ਕਰਦੀ। ਆਹੋ। ਕਰ ਲਓ ਕੰਮ। ਰੋਟੀ ਬਣਾਉਣ ਲੱਗਿਆ। ਅੱਛਾ, ਮੈਂ ਤਾਂ ਲੱਗੀ ਸੀ ਬਣਾਉਣ, ਮੈਂ ਕਿਹਾ ਪੁੱਛ ਕੇ ਆਵਾਂ ਪਹਿਲਾਂ ਮੈਂ।
ਮੈਂ ਗੰਗਾ ਲੈ ਲੈ, ਭੜਕੂ ਪਾਇਆ ਮੈਂ।
ਆਹ ਕੀ ਸੀ ਨਾਲ?
ਉਹ ਨਾਲ ਛੋਲਿਆਂ ਦੀਆਂ ਛਿੱਲਾਂ ਸੀਗੀਆਂ, ਜਿਹੜੇ ਭੁੱਜੇ ਛੋਲੇ ਸੀ ਨਾ।
ਇਹਨੂੰ ਘੋੜੀ ਬਣਾਉਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਤੇ ਅੱਜ ਕਮ ਸੇ ਕਮ ਕਿੰਨਵੀਂ ਵਾਰੀ ਦੇਣ ਲੱਗੇ ਅਸੀਂ ਇਹ?
ਤੀਜੀ, ਚੌਥੀ ਵਾਰ ਆ।
ਨਹੀਂ, ਨਹੀਂ, ਹਾਂ, ਚੌਥੀ ਵਾਰੀ ਦੇਣ ਲੱਗੇ ਆ ਗੂੰਦ ਕਤੀਰਾ। ਤੇ ਫਾਇਦਾ ਹੈ ਇਸ ਗੂੰਦ ਕਤੀਰੇ ਦਾ। ਆ ਜਾਓ ਜੀ, ਪਾ ਲਈਏ। ਅੱਜ ਗੂੰਦ ਕਤੀਰਾ, ਗੁੜ ਦੇ ਵਿੱਚ ਮੈਂ ਸੌਂਫ ਵੀ ਪਾ ਦਿੱਤੀ ਜੀ, ਦੋ ਕੁ ਮੁੱਠਾਂ ਸੌਂਫ ਦੀਆਂ ਵੀ ਪਾ ਦਿੱਤੀਆਂ।
ਪਹਿਲਾਂ ਵੱਛੀ ਨੂੰ ਪਾਉਣਾ?
ਨਹੀਂ, ਪਹਿਲਾਂ ਵੱਛੀ ਨੂੰ ਪਾ ਦਿੰਦੇ ਆ। ਮੰਗੋ ਨੂੰ ਜ਼ਿਆਦਾ ਦੀ ਲੋੜ ਹੈ ਨਾ, ਜ਼ਿਆਦਾ ਮੰਗੋ ਨੂੰ ਪਾ ਦਿੰਦੇ ਆ। ਮੰਗੋ ਪਾ ਦਿੰਦੇ ਆ ਗੰਗਾ ਨੂੰ।
ਮੰਗੋ ਨੂੰ ਕਾਹਲੀ ਪੈਣ ਡਈ ਆ।
ਮੰਗੋ, ਬਸ ਤੇਰੀ ਵਾਰੀ ਵੀ ਆ ਜਾਣੀ ਮਤਲਬ। ਬਾਲਟੀ ਨਹੀਂ ਹੈਗੀ ਖਾਲੀ ਪਾਣੀ ਵਾਲੀ?
ਬਾਹਰ ਆ, ਛੋਟੀ ਬਾਲਟੀ ਆ, ਉਹ ਲੈ ਆਉਣਾ।
ਆ ਬਸ ਪੀ ਲੈਣਾ ਇਹਨੇ ਝੱਟ। ਬਸ ਮੰਗੋ। ਤੇ ਪਹਿਲੇ ਦਿਨ ਨਹੀਂ ਸੀ ਇਹ ਪੀਂਦੀ ਨਾ ਉਦੋਂ।
ਉਦੋਂ ਆਪਾਂ ਮੰਗੋ ਨੂੰ ਪਹਿਲਾਂ ਪਾ
ਜਦੋਂ ਗੰਗਾ ਦੇ ਦੇ ਹੋਇਆ। ਉਹ ਬੱਲਿਆਂ ਦੇ, ਉਹ ਬੱਲੇ। ਚੱਲ ਬਸ ਗੰਗਾ। ਅੱਜ ਤਾਂ ਗੰਗਾ ਨੇ ਲਵਾਂਡਾ ਵੀ ਖਾ ਲੈਣਾ ਲੱਗਦਾ। ਦੇਖੀ, ਦੇਖੀ ਕਿੰਨੀ, ਅੱਜ ਨਹੀਂ, ਅੱਜ ਨਹੀਂ ਛੱਡਦੀ ਲਵਾਂਡਾ ਵੀ, ਦੇਖ ਲੈ। ਹੁਣ ਇਹਨੂੰ ਉਦੋਂ ਪਹਿਲੇ ਦਿਨ ਨਹੀਂ ਇਹਨੇ ਮੂੰਹ ਲਾਇਆ ਸੀ ਨਾ। ਅੱਜ ਮੈਨੂੰ ਲੱਗਦਾ ਮੰਗੋ ਨਹੀਂ ਇਹਦੇ ਜੂਠੇ ਚ ਪੀਊਗੀ। ਸਹੀ ਕਿ ਨਹੀਂ?
ਨਾ ਕਹੋ ਏਦਾਂ।
ਬਸ ਗੰਗਾ ਬਸ, ਹੁਣ ਮੰਗੋ ਦੀ ਵਾਰੀ ਆ। ਇਹਦੇ ਨਾਲ ਅੰਦਰੋਂ ਹੀਟ ਪਸ਼ੂ ਦੇ ਨਿਕਲ ਜਾਂਦੀ, ਜਿਹੜੀ ਅੰਦਰ ਹੁੰਦੀ ਨਾ ਪੇਟ 'ਚ ਗਰਮੀ ਆ ਕੁਛ ਵੀ।
ਜਿੱਦਾਂ ਆਪਣੇ ਬੰਦਿਆਂ ਦੇ।
ਹੁੰਦੇ ਆ, ਉਹ ਤੇ ਜਸਟ ਉੱਪਰੋਂ ਸਕਿਨ ਜਿਹੜੀ ਉਹ ਹੀ ਹੋਣੀ ਆ, ਜਿਹੜੀ ਇਹ ਆ, ਇਹ ਅੰਦਰੋਂ ਹੀਟ ਨਿਕਲ ਜਾਂਦੀ ਪਸ਼ੂ ਦੇ। ਆਪਾਂ ਦੇਖਿਆ ਵੀ ਆ, ਇਹਦਾ ਫਾਇਦਾ ਵੀ ਹੋਇਆ ਮੰਗੋ ਨੂੰ, ਮੰਗੋ ਤੇ ਮਤਲਬ ਕਿ ਦੁੱਧ ਦੀ ਜਿਹੜੀ ਡੈਂਸਿਟੀ ਹੈ ਨਾ, ਦੁੱਧ ਦੀ ਜਿਹੜੀ ਸੰਘਣਤਾ ਨਾ, ਉਹ ਵੀ ਇਹਦੇ ਨਾਲ ਵਧੀ ਆ ਮੰਗੋ ਦੇ।
ਉਹ ਸਹੀ ਰਹਿੰਦੀ। ਦੂਸਰੀ ਸਾਈਡ ਤੋਂ ਰੱਖੋ।
ਲੈ ਫੜ ਭੈਣ।
ਇਹਨੂੰ ਕੋਈ ਫਰਕ ਨਹੀਂ।
ਉਹ ਨਹੀਂ ਸੀ ਜੂਠਾ ਉਦਣ ਦਿੰਦੀ, ਪਰ ਏਦਾਂ ਨਾ ਇਹਨਾਂ ਦੀ ਵੀ ਇੱਕ ਟਰੀਟ ਹੋ ਜਾਂਦੀ ਹੈ ਉਹ। ਹਾਂ। ਜਿਹਨੂੰ ਕਹਿ ਦੋ ਪਾਰਟੀ, ਮੂੰਹ ਦਾ ਜਿਹੜਾ ਟੇਸਟ ਆ ਉਹ ਚੇਂਜ ਹੋ ਜਾਂਦਾ ਪਸ਼ੂ ਦਾ ਵੀ। ਮੈਂ ਤਾਂ ਕੁਛ ਟਾਈਮ ਹੋਇਆ ਨਾ, ਮੈਂ ਇਦਾਂ ਦੇ ਸਾਰੇ ਐਕਸਪੈਰੀਮੈਂਟ ਕਰਕੇ ਦੇਖਿਆ ਕਰਨੇ। ਜਦੋਂ ਚੁਕੰਦਰ ਦਾ ਸੀਜ਼ਨ ਆਇਆ ਨਾ, ਮੈਂ ਅਲੱਗ ਚੁਕੰਦਰ ਲਾਉਣੀ ਆ ਇਹਨਾਂ ਵਾਸਤੇ, ਗਾਵਾਂ ਵਾਸਤੇ, ਫੇਰ ਇਹਨਾਂ ਨੂੰ ਪਾਇਆ ਕਰਨੀ ਚੁਕੰਦਰ। ਜੇ ਚੁਕੰਦਰ ਨਹੀਂ ਤਾਂ ਉਹਦੇ ਪੱਤੇ ਤਾਂ ਜ਼ਰੂਰ ਪਾਓ ਨਾ, ਹਨਾ? ਹਾਂ। ਆਪਾਂ ਪਾਇਆ ਕਰਨੇ ਏਦਾਂ ਦਾ। ਕੱਲੇ ਪੱਠੇ ਨਾਲ ਵੀ ਪਸ਼ੂ ਦੀ ਉਹ ਜਿਹੜੇ ਪੂਰੇ ਨਹੀਂ ਹੁੰਦੇ ਮਿਨਰਲ ਵਿਟਾਮਿਨ ਜਿਹੜੇ ਆ।
ਬਾਕੀ ਉਹ ਡੇਅਰੀ ਫਾਰਮ ਦਾ ਕੋਰਸ ਕਰਾਂਗੇ, ਫਿਰ ਦੇਖਦੇ ਆਪਾਂ ਨੂੰ ਕੀ ਕੀ ਚੀਜ਼ਾਂ ਦੱਸਦੇ ਇਹਨਾਂ ਲਈ ਜ਼ਰੂਰੀ ਆ, ਹਨਾ। ਜਦੋਂ ਆਪਾਂ ਸ਼ੱਕਰ ਪਾਉਂਦੇ ਆ ਨਾ, ਪਸ਼ੂ ਨੂੰ ਸ਼ੱਕਰ ਵੀ ਪਾਈ ਦੀ ਆ ਇਹਦੇ ਵਿੱਚ ਪਾਣੀ 'ਚ ਭੇਂ ਕੇ, ਚਾਹੇ ਗੁੜ ਏਦਾਂ ਭੇਂ ਦੋ, ਗੁੜ ਦੀ ਤਸੀਰ ਵੀ ਠੰਡੀ ਹੋ ਜਾਂਦੀ ਨਾ ਜਦੋਂ ਭੇਂ ਕੇ ਪਾਈਏ।
ਪਰ ਕੱਚੇ ਭਾਂਡੇ 'ਚ ਪਾਉਣਾ ਚਾਹੀਦਾ।
ਸਵੇਰੇ ਸਵਖਤੇ ਮੈਂ ਕੱਚੇ ਭਾਂਡੇ 'ਚ ਭੇਂਤਾ ਹੋਇਆ ਸੀ, ਮੈਂ ਉਹ 'ਚ ਭੇਂਦੀ ਹਾਂ ਇਹਨਾਂ ਦਾ ਪਸ਼ੂਆਂ ਦਾ ਗੁੜ ਗੁੜ। ਮੈਂ ਸਵੇਰੇ ਸਵਖਤੇ ਹੀ ਭੇਂਤਾ ਸੀ ਕੱਚੇ ਭਾਂਡੇ ਦੇ ਵਿੱਚ, ਫਿਰ ਉਹਨਾਂ ਤਸੀਰ ਠੰਡੀ ਹੋ ਜਾਂਦੀ ਗੁੜ ਦੀ। ਤੇ ਇਹਦੇ ਨਾਲ ਪਸ਼ੂ ਫਿਰ ਪਾਣੀ ਵੀ ਜ਼ਿਆਦਾ ਪੀਂਦਾ, ਪਾਣੀ ਪਸ਼ੂ ਜ਼ਿਆਦਾ ਪੀਊਗਾ ਤੇ ਫਿਰ ਉਹ ਕੀ ਕਹਿੰਦੇ ਹੁੰਦੇ ਆ ਵੀ ਇਹਨੂੰ ਪਾਣੀ ਦੀ ਵੀ ਕਮੀ ਨਹੀਂ ਆਉਂਦੀ। ਜਿਹਨੂੰ ਕਹਿ ਦੋ, ਕੀ ਕਹਿੰਦੇ ਆ ਉਹਨੂੰ ਇੰਗਲਿਸ਼ 'ਚ ਪਤਾ ਨਹੀਂ ਕੀ ਕਹਿੰਦੇ, ਮੈਨੂੰ ਚੇਤਾ ਨਹੀਂ ਆਉਂਦਾ। ਤੇ ਪੀ ਲਾ ਜਿਹੜਾ ਥੋੜਾ ਜਿਹਾ ਰਹਿ ਗਿਆ ਹੁਣ।
ਮਨ ਦੀ ਗੱਲ।
ਉਹ ਦੇਖ, ਉਹ ਦੇਖ, ਉਹਦਾ ਹਾਲ ਦੇਖ। ਅੱਜ ਜੀ ਉਹ ਕਈਆਂ ਦੇ ਮੈਸੇਜ ਆਉਂਦੇ, ਕਮੈਂਟ ਆਉਂਦੇ ਵੀ ਗੰਗਾ ਸ਼ੋਰ ਵੀ ਪ੍ਰੈਗਨੈਂਟ। ਅੱਜ ਨਿਸ਼ਾਨ ਸਿੰਘ ਜੀ ਆ, ਉਹਨਾਂ ਦਾ ਕਮੈਂਟ ਆਇਆ ਵੀ ਗੰਗਾ ਪ੍ਰੈਗਨੈਂਟ ਆ। ਤੁਹਾਡੇ ਸਾਰਿਆਂ ਦੇ ਮੂੰਹ 'ਚ ਘੇ ਸ਼ੱਕਰ ਜਿਹੜੇ ਕਹਿੰਦੇ ਗੰਗਾ ਪ੍ਰੈਗਨੈਂਟ ਆ। ਤੇ ਬਸ ਥੋੜਾ ਟਾਈਮ ਰਹਿ ਗਿਆ, ਫਿਰ ਕੋਈ ਚੰਗਾ ਡਾਕਟਰ ਲੱਭ ਕੇ ਇਹਦਾ ਆਪਾਂ ਚੈੱਕਅਪ ਕਰਵਾਉਂਦੇ ਆ। ਮੰਗੋ ਦਾ ਤੇ ਬੇਬੀ ਚੱਲ ਆਉਣ ਵਾਲਾ ਹੀ ਹੈ, ਇਹਨੂੰ ਤਾਂ ਪਤਾ ਲੱਗਦਾ ਹੀ ਹੈ ਇਹਦਾ ਤੇ ਕਿੰਨਵਾਂ ਸੂਆ ਹੈ ਉਹ। ਉਹਦਾ ਫਸਟ ਪਹਿਲਾ ਕਰਕੇ ਨਾ ਥੋੜਾ ਜਿਹਾ ਡਾਊਟ ਆ।
ਹਾਂ।
ਇਹ ਗੁਲਗੁਲੂ, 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 ਗੁਲਗੁਲੂ। ਚਲੋ, ਹੁਣ ਤੂੰ ਉਹ ਦੇਖ ਲੈ ਤੇ ਮੈਂ ਭਾਂਡੇ। ਤੇ ਇੱਥੇ ਜੀ ਇਹ ਸਾਡੀ ਇੰਨੀ ਜਗ੍ਹਾ ਦਾ ਜਿਹੜਾ ਥਾਂ ਵਾ ਨਾ, ਉਹ ਸਾਈਡ ਤੇ ਜਿਹੜਾ ਸੀ, ਇਹ ਪੰਚਾਇਤੀ ਜਗ੍ਹਾ ਸੀਗੀ। ਤੇ ਅਸੀਂ ਬਿਨਾਂ ਕਿਸੇ ਰੌਲੇ ਰੱਪੇ ਤੋਂ ਰਿਸਪੈਕਟਫੁਲੀ ਮਤਲਬ ਕਿ ਉਹ ਛੱਡ ਦਿੱਤਾ ਸੀਗਾ, ਤੁਸੀਂ ਆਪਣਾ ਕੰਮ ਕਰੋ, ਅਸੀਂ ਕੋਈ ਵਿਘਨ ਨਹੀਂ ਪਾਉਣਾ, ਭਈ ਸਾਨੂੰ ਪਿੰਡ ਦਾ ਵਿਕਾਸ ਚਾਹੀਦਾ। ਤੇ ਸੋ ਉਹਨਾਂ ਨੇ ਆਪਣਾ ਕੰਮ ਜਿਹੜਾ ਉਹ ਸ਼ੁਰੂ ਕਰ ਦਿੱਤਾ। ਤੇ ਸਾਰੇ ਪਿੰਡਾਂ ਵਿੱਚ ਹੀ ਚਲੋ ਵਿਕਾਸ ਹੋਣਾ ਚਾਹੀਦਾ, ਸਾਡੇ ਪਿੰਡ ਦੇ ਵਿੱਚ ਤਾਂ ਕੋਈ ਵਿਕਾਸ ਨਾਂ ਦੀ ਚੀਜ਼ ਹੋਈ ਨਹੀਂ। ਤੇ ਸਰਦਾਰ ਭਾਜੀ ਜਿਹੜੇ ਸਰਪੰਚ ਆ, ਤੇ ਇਹਨਾਂ ਤੋਂ ਸਾਨੂੰ ਉਮੀਦਾਂ ਆ ਵੀ ਪਿੰਡ ਦਾ ਨਰਕ ਕੱਢਣਗੇ ਉਹ।